ਬਜ਼ੁਰਗਾਂ ਨੂੰ ਵੀ ਬੇਨਤੀ ਹੈ, ਆਪਣੀਆਂ ਨੋਹਾਂ ਦਾ ਧੀਆਂ ਵਾਂਗ ਸਤਿਕਾਰ ਕਰੋ। ਐਦਾਂ ਨਾ ਨਰਾਦਰੀ ਕਰੋ ਵੀ ਮੇਰੀ ਕੋਠੀ ਆ, ਮੇਰੀ ਜ਼ਮੀਨ ਹੈ। ਭਾਈ, ਆਪਣੀਆਂ ਨੋਹਾਂ ਦੀ ਵੀ ਧੀਆਂ ਵਾਂਗ ਇੱਜ਼ਤ ਕਰਿਆ ਕਰੋ, ਸਤਿਕਾਰ ਕਰੋ। ਜਿਸ ਘਰ ਵਿੱਚ ਬਜ਼ੁਰਗ ਨੂੰ ਕੱਪੜੇ ਧੋਤੇ ਮਿਲਦੇ ਨੇ, ਭੋਜਨ ਪ੍ਰਸ਼ਾਦਾ ਸਵੇਰੇ ਪੱਕਿਆ ਮਿਲਦਾ, ਉਹ ਤੁਹਾਨੂੰ ਬੈੱਡ ਉੱਤੇ ਰਜਾਈਆਂ ਤੇ ਬੈਠਿਆਂ, ਰਜਾਈਆਂ ਵਿੱਚ ਬੈਠਿਆਂ ਚਾਹ ਪ੍ਰਸ਼ਾਦਾ ਮਿਲਦਾ, ਇਹ ਤੋਂ ਵੱਡਾ ਦੁਨੀਆ 'ਚ ਕੋਈ ਸਵਰਗ ਨਹੀਂ ਹੋ ਸਕਦਾ। ਜਿਸ ਬਜ਼ੁਰਗ ਨੂੰ, ਮਾਈ ਨੂੰ ਜਾਂ ਬਜ਼ੁਰਗ ਪਿਓ ਨੂੰ ਨੋਹਾਂ ਪੁੱਛਦੀਆਂ ਨੇ, ਬੀਬੀ ਕੱਪੜੇ ਤੇਰੇ ਧੋਣ ਵਾਲੇ ਆ, ਦੇ ਦੇ, ਬਾਪੂ ਜੀ ਆ ਤੁਹਾਡੀ ਪੱਗ ਧੋਣ ਵਾਲੀ ਹੈ, ਦੇ ਦਿਓ। ਓਏ ਜੇ ਘਰ ਵਿੱਚ ਇੰਨੀ ਰਿਸਪੈਕਟ ਇੱਜ਼ਤ ਹੋ ਰਹੀ ਹੈ, ਸਵਰਗ ਹੈ। ਆਪਣੀਆਂ ਨੋਹਾਂ ਧੀਆਂ ਦਾ ਸਤਿਕਾਰ ਕਰੋ ਆਪਣੇ ਘਰ 'ਚ। ਅੱਜ ਅਸੀਂ ਸਤਿਕਾਰ ਕਰਨਾ ਗਵਾ ਲਿਆ, ਇਸੇ ਲਈ ਘਰਾਂ ਵਿੱਚ ਕੱਲ ਕਲੇਸ਼ ਵੱਧ ਗਏ ਨੇ। 14-14 ਜੀ ਇੱਕ ਘਰ ਵਿੱਚ ਅੱਗੇ ਇਕੱਠੇ ਰਹਿੰਦੇ ਸੀ, ਹੁਣ ਚੌਂ ਜਣਿਆਂ ਦੀ ਨਹੀਂ ਬਣਦੀ। ਅਸੀਂ ਸਤਿਕਾਰ ਕਰਨਾ ਭੁੱਲ ਗਏ।